ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰਨ ਲੱਗੀ ਹਾਂ। ਇਹ ਮੈਂ ਲੈ ਕੇ ਆਈ ਹਾਂ ਬਾਜ਼ਾਰੋਂ ਦੇਸੀ ਸ਼ੱਕਰ। ਇਹ ਆ ਦੇਖੋ, ਇਹ ਤੇ ਲਿਖਿਆ ਤੇ ਕੈਮੀਕਲ ਫ੍ਰੀ ਪ੍ਰੋਸੈਸ ਹੈ, ਇਹ ਕੈਮੀਕਲ ਤੋਂ ਬਿਨਾਂ ਬਣੀ ਹੋਈ ਹੈ ਸ਼ੱਕਰ ਇਹ। ਇਹਦਾ ਜਿਹੜੀ ਆਪਾਂ ਦੂਜੀ ਸ਼ੱਕਰ ਲੈਂਦੇ ਹੁੰਦੇ ਹੋ, ਆਪਾਂ ਜਿਹੜੀ ਦੂਜੀ ਲੈਂਦੇ ਉਹਦਾ ਤਾਂ ਕਲਰ ਔਰੇਂਜ ਦਾ ਹੁੰਦਾ ਨਾ, ਇਹ ਹੋਰ ਤਰ੍ਹਾਂ ਦੀ ਸ਼ੱਕਰ ਹੈ। ਮਤਲਬ ਇਹ ਪਹਿਲੀ ਵਾਰ ਲੈ ਕੇ ਆਏ ਆ, ਵੇਖਦੇ ਆ ਵੀ ਇਹ ਕਿਸ ਤਰ੍ਹਾਂ ਹੁੰਦੀ ਹੈ। ਤੇ ਬੂਸਟ ਇਮਿਊਨਿਟੀ ਹੈ, ਆ ਦੇਖੋ, ਬੂਸਟ ਇਮਿਊਨਿਟੀ ਹੈ, prevent respiratory problem, help in maintaining blood pressure, treat flu like symptom, activate and digestive enzyme in the body, joint and bone problem ਵਾਸਤੇ ਹੈ ਨਾ, ਆਰਥਰਾਈਟਿਸ, ਵੀਕਨੈਸ ਵਾਸਤੇ, ਮਤਲਬ ਬਹੁਤ ਵਧੀਆ ਇਹ ਹੈਗੀ ਹੈ। ਤੇ ਇਹ ਮਤਲਬ ਲੈ ਕੇ ਆਏ ਹਾਂ, ਵਰਤਾਂਗੇ, ਵਰਤ ਕੇ ਤੁਹਾਨੂੰ ਹੋਰ ਵੀ ਦੱਸਾਂਗੇ ਵੀ ਇਹ ਕਿਸ ਤਰ੍ਹਾਂ ਦੀ ਸ਼ੱਕਰ ਹੈਗੀ, ਪਰ ਇਹ ਬਹੁਤ ਵਧੀਆ ਸ਼ੱਕਰ ਹੈਗੀ। ਇਹ ਕਿੰਨੇ ਦੀ ਲਾਈ ਸੀਗੀ ਜੀ? ਸ਼ੱਕਰ ਦਾ ਕੀ ਪ੍ਰਾਈਸ ਸੀਗਾ? ਮੈਂ ਤੁਹਾਨੂੰ ਇਹਦਾ ਰੇਟ ਵੀ ਦੱਸਦੀ ਹਾਂ। ਇਹਦੇ ਉੱਤੇ ਤਾਂ ਇਹਦਾ ਰੇਟ 120 ਰੁਪਏ ਲਿਖਿਆ ਹੋਇਆ ਹੈਗਾ। 120 ਰੁਪਏ ਤੁਹਾਨੂੰ ਦਿਸ ਰਿਹਾ, 120 ਰੁਪਏ। ਆ ਦੇਖੋ, 120 ਰੁਪਏ। ਮੈਂ ਤੁਹਾਨੂੰ ਦੱਸਦੀ ਕੀ ਰੇਟ ਹੈ। ਤੇ ਇਹ ਨਾ ਆਪਾਂ ਨੂੰ 70 ਰੁਪਏ ਦੀ ਲਾਈ ਹੈ। ਇਹਦੇ ਤੇ ਰੇਟ 120 ਰੁਪਏ ਲਿਖਿਆ ਹੋਇਆ, ਪਰ 70 ਰੁਪਏ ਦੀ ਲਾਈ ਹੈ ਕਿੱਲੋ ਦੀ। ਤੇ ਆਹ ਸ਼ੱਕਰ ਹੈਗੀ, ਇਹਦੇ ਵਿੱਚ ਬਹੁਤ ਜ਼ਿਆਦਾ ਵੀ ਜਿਵੇਂ ਆਪਾਂ ਨੂੰ ਬਲੱਡ ਪ੍ਰੈਸ਼ਰ ਵਗੈਰਾ ਤੋਂ ਹੈਲਪ ਕਰਦੀ ਹੈ, ਹਨਾ। ਤੇ ਆਪਾਂ ਜਿਵੇਂ ਚੀਨੀ ਤਾਂ ਦੇਖੋ ਵੀ ਉਹ ਹੈ, ਹਨਾ, ਆਪਾਂ ਨੂੰ ਵਰਤਣੀ ਨਹੀਂ ਚਾਹੀਦੀ। ਜਿਵੇਂ ਸਫੈਦ ਚੀਜ਼ਾਂ ਜਿਹੜੀਆਂ ਕੈਂਸਰ ਦਾ ਘਰ ਨੇ, ਨਮਕ ਹੋ ਗਿਆ ਜਿਵੇਂ, ਤੇ ਖੰਡ ਹੋ ਗਈ, ਹਨਾ, ਇਹ ਚੀਜ਼ਾਂ। ਤੇ ਹੁਣ ਤੱਕ ਅਸੀਂ ਵੈਸੇ ਚਾਹ 'ਚ ਗੁੜ ਪਾਉਂਦੇ ਸੀਗੇ, ਪਰ ਹੁਣ ਆਹ ਮੌਸਮ 'ਚ ਨਾ ਵੀ ਸਾਡਾ ਗੁੜ ਕਦੇ ਵੀ ਖਰਾਬ ਜਿਹਾ ਨਹੀਂ ਹੋਇਆ, ਤੇ ਇਸ ਵਾਰੀ ਪਤਾ ਨਹੀਂ ਕਿਵੇਂ ਗੁੜ ਖਰਾਬ ਹੋ ਗਿਆ ਤੇ ਹੋਰ ਜੇ ਹੋ ਗਿਆ, ਮਤਲਬ ਉਹ ਚਾਹ 'ਚ ਪਾਉਣ ਨੂੰ ਜੀਅ ਨਹੀਂ ਸੀ ਕਰਦਾ। ਉਹ ਅਸੀਂ ਚਲੋ ਪਸ਼ੂ ਨੂੰ ਪਾਤਾ। ਤੇ ਫਿਰ ਅੱਜ ਅਸੀਂ ਇਹ ਲੈ ਕੇ ਆਏ ਹਾਂ ਵੀ ਇਹ ਵਧੀਆ ਲੱਗੀ ਤੇ ਬਹੁਤ ਵਧੀਆ ਹੈਗੀ ਹੈ। ਬਾਕੀ ਕੈਮੀਕਲ ਫ੍ਰੀ ਹੈ। ਦੇਖੋ, ਇਹ ਚੀਜ਼ ਜ਼ਿਆਦਾ ਵਧੀਆ ਲੱਗੀ ਮੈਨੂੰ ਵੀ ਕੈਮੀਕਲ ਫ੍ਰੀ ਹੈ। ਬਾਕੀ ਆਪਾਂ ਜਦੋਂ ਚੀਜ਼ ਨੂੰ ਵਰਤਾਂਗੇ, ਫਿਰ ਆਪਾਂ ਨੂੰ ਪਤਾ ਲੱਗੂਗਾ ਵੀ ਚਾਹ ਦਾ ਟੇਸਟ ਹੈ ਜਿਹੜਾ ਉਹ ਕਿਸ ਤਰ੍ਹਾਂ ਦਾ ਹੈਗਾ। ਤੇ ਮੈਂ ਕਿਹਾ ਵੀ ਆਪਾਂ ਆਪਣੇ ਜਿਹੜੇ ਸਬਸਕ੍ਰਾਈਬਰ ਆ ਉਹਨਾਂ ਨਾਲ ਆਪਾਂ ਸਾਂਝੀ ਕਰੀਏ, ਕਿਉਂਕਿ ਕੋਈ ਫਾਇਦੇ ਵਾਲੀ ਚੀਜ਼ ਹੁੰਦੀ ਹੈ, ਹਨਾ, ਤਾਂ ਆਪਾਂ ਨੂੰ ਦੱਸਣੀ ਚਾਹੀਦੀ ਹੈ। ਜਿਹੜੀ ਚੀਜ਼ ਵਧੀਆ ਹੋਵੇ ਤਾਂ ਆਪਾਂ ਸਾਰੇ ਹੀ ਵਰਤਦੇ ਹਾਂ, ਕਿਉਂਕਿ ਇਹ ਤਾਂ ਰਸੋਈ ਦੀ ਇੱਕ ਹਰ ਰੋਜ਼ ਦੀ ਵਰਤੋਂ ਵਾਲੀ ਚੀਜ਼ ਹੈ, ਹਨਾ। ਚਾਹ 'ਚ ਪਾਉਂਦੇ ਆਪਾਂ, ਕੋਈ ਗੁੜ ਪਾਉਂਦਾ, ਕੋਈ ਖੰਡ ਪਾਉਂਦਾ, ਕੋਈ ਸ਼ੱਕਰ ਪਾਉਂਦਾ ਹੈ ਨਾ। ਤਾਂ ਇਸ ਲਈ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਇਹ। ਤੇ ਬਾਕੀ ਤੁਹਾਨੂੰ ਵਰਤ ਕੇ ਇੱਕ ਦੋ ਦਿਨਾਂ 'ਚ ਤੁਹਾਨੂੰ ਫਿਰ ਦੱਸਾਂਗੇ ਵੀ ਕਿਵੇਂ ਰਹੀ ਇਹ। ਤੇ ਤਾਂ ਕਰਕੇ ਮੈਂ ਨਾ ਇਹ ਕਿੱਲੋ ਹੀ ਲੈ ਕੇ ਆਈ ਹਾਂ। ਮੈਂ ਕਿਹਾ ਵੀ ਚੀਜ਼ ਵਰਤ ਕੇ ਆਪਾਂ ਨੂੰ ਫਿਰ ਪਤਾ ਲੱਗਦਾ।
ਤੇ ਸਾਡੇ ਚੈਨਲ ਤੇ ਜਿਹੜੇ ਨਵੇਂ ਹੋ, ਸਾਡੇ ਚੈਨਲ ਨੂੰ subscribe ਕਰੋ ਤੇ ਸਾਡੀ ਵੀਡੀਓ ਦੇਖ ਕੇ ਦੱਸਿਆ ਕਰੋ ਵੀ ਕਿਸ ਤਰ੍ਹਾਂ ਦੀਆਂ ਲੱਗੀਆਂ। ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।